ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਤਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਲੋਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆウトੋਸਟੇਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ ਬੱਤੀ ਬੋਲ ਦੇ ਪਿਸਟਲ ਮਿਲ ਰਹੇ ਨੇ ਔਰ ਦੋ ਲਾਈਵ ਕੈਟਰਿਜ ਮਿਲ ਰਹੇ ਨੇ ਇਹ ਬਹੁਤ ਹੀ ਅ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨੁਅਤ ਕੀਤਾ ਜਾ ਰਿਹਾ ਔਰ ਇਹ ਗੇਟਕੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਨਸਪੈਕਟਰ ਮਜੀਤ ਕੌਰ ਜਿਹੜੇ ਗੇਟ ਖੀਮਾ ਦੇ ਐਸਐਚਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਏਸੀਪੀ ਇਸ ਦਿਸਪਾਲ ਸਿੰਘ ਔਰ ਵਿਸ਼ਾਲਜੀ ਜੀ ਏਡੀਸੀਪੀ ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਂ ਨਾਲੇ ਵੀ ਕਮਾ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਜ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਨਸਰ ਵੱਲੋਂ ਲਗਾਤਾਰ ਪੋਲਿਸ